ਜਿਹੜਾ ਫੈਸਲਾ ਆਇਆ ਮਾਨਯੋਗ ਮੋਹਾਲੀ ਦੀ ਅਦਾਲਤ ਵੱਲੋਂ, ਜਿਹਦੇ ਤਹਿਤ ਬਿਕਰਮ ਸਿੰਘ ਮਜੀਠੀਆ ਦੀ ਬੇਲ ਡਿਸਮਿਸ ਕੀਤੀ ਗਈ ਆ। ਔਰ ਵੱਡੀ ਗੱਲ ਇਹ ਆ ਕਿ ਜਿਸ ਜਿੰਨੇ ਵੀ ਦਾਅਵੇ ਅਕਾਲੀ ਦਲ ਦੇ ਸਾਰੇ ਨੇਤਾ ਔਰ ਉਹਨਾਂ ਦੇ ਜਿਹੜੇ ਐਡਵੋਕੇਟ ਆ, ਖਾਸ ਤੌਰ ਤੇ ਮਿਸਟਰ ਅਰਸ਼ਦੀਪ ਕਲੇਰ, ਜਿਹੜੇ ਰੋਜ਼ ਪ੍ਰੈਸ ਕਾਨਫਰੰਸ ਕਰਦੇ ਸੀ ਕਿ ਸਾਰੀ ਦੀ ਸਾਰੀ ਵਿਜੀਲੈਂਸ, ਪੰਜਾਬ ਵਿਜੀਲੈਂਸ, ਪੰਜਾਬ ਗਵਰਨਮੈਂਟ ਔਰ ਆਮ ਆਦਮੀ ਪਾਰਟੀ ਇਹ ਮੈਨੂਪਲੇਟ ਕਰ ਰਹੀ ਆ, ਇਹ ਗਲਤ ਤਰੀਕੇ ਨਾਲ ਕੇਸਿਸ ਨੂੰ ਫਰੇਮ ਕਰ ਰਹੀ ਆ। ਬਿਕਰਮ ਸਿੰਘ ਮਜੀਠੀਆ ਬੇਦਾਗ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਬਟ ਹੁਣ ਤਾਂ ਅਦਾਲਤ ਦਾ ਫੈਸਲਾ ਆ ਗਿਆ, ਹੁਣ ਇਹਦੇ ਬਾਰੇ ਕੀ ਕਿਹਾ ਜਾਏਗਾ ਕਿ ਅਦਾਲਤ ਵੀ ਪਾਰਸ਼ੈਲਿਟੀ ਕਰਦੀ ਆ, ਅਦਾਲਤ ਵੀ ਰਲੀ ਹੋਈ ਆ, ਮਾਨਯੋਗ ਜੱਜ ਸਾਹਿਬਾਨ ਉਹ ਵੀ ਰਲੇ ਹੋਏ ਨੇ। ਤੁਸੀਂ ਉਹਨਾਂ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ? ਅਦਾਲਤ ਜਦੋਂ ਵੀ ਕੋਈ ਫੈਸਲਾ ਕਰਦੀ ਆ, ਉਹ ਫੈਕਟਸ ਐਂਡ ਫਿਗਰਸ ਤੇ ਕਰਦੀ ਆ, ਹਰ ਇੱਕ ਰੀਜ਼ਨ ਨੂੰ ਆਇਡੈਂਟੀਫਾਈ ਕਰਦੀ ਆ ਔਰ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਧਿਆਨ ਵਿੱਚ। ਔਰ ਮਾਨਯੋਗ ਅਦਾਲਤ ਨੇ ਜਿਹੜੀ ਇਹ ਬੇਲ ਡਿਸਮਿਸ ਕੀਤੀ ਆ, ਇਹਦੇ ਆਧਾਰ ਤੇ ਇਹ ਸਾਬਤ ਹੋ ਗਿਆ ਕਿ ਪੰਜਾਬ ਵਿਜੀਲੈਂਸ, ਪੰਜਾਬ ਸਰਕਾਰ ਵੱਲੋਂ ਜਿੰਨਾ ਵੀ ਇਹ ਕੇਸਿਸ ਤਿਆਰ ਕੀਤੇ ਗਏ ਸੀਗੇ, ਉਹ ਸਾਰੇ ਦੇ ਸਾਰੇ ਸੱਚੇ ਹਨ ਔਰ ਜਿਨ੍ਹਾਂ ਦੇ ਆਧਾਰ ਤੇ ਬੇਲ ਡਿਸਮਿਸ ਕੀਤੀ ਗਈ ਆ। ਇਸ ਤੋਂ ਬਾਅਦ ਅਕਾਲੀ ਦਲ ਨੂੰ ਟੋਟਲੀ ਇਸ ਮਸਲੇ ਤੇ ਬੋਲਣਾ ਬੰਦ ਕਰ ਦੇਣਾ ਚਾਹੀਦਾ, ਇਹਨਾਂ ਨੂੰ ਲੀਗਲ ਲੜਾਈ ਛੱਡ ਦੇਣੀ ਚਾਹੀਦੀ ਆ, ਕਿਉਂਕਿ ਮਾਨਯੋਗ ਅਦਾਲਤ ਨੇ ਜੇ ਡਿਸਮਿਸ ਕੀਤਾ ਤਾਂ ਇਹਨਾਂ ਨੂੰ ਅਦਾਲਤ ਦੇ ਅਨੁਸਾਰ ਮੰਨ ਲੈਣਾ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਦੋਸ਼ਾਂ ਦੇ ਨਾਲ ਲੱਦਿਆ ਹੋਇਆ ਔਰ ਸਮੁੱਚੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਜੋ ਕੁਝ ਵੀ ਨਸ਼ਾ ਫੈਲਾਇਆ ਗਿਆ, ਉਹ ਸਾਰੇ ਦਾ ਸਾਰਾ ਬਿਕਰਮ ਮਜੀਠੀਆ ਔਰ ਇਹਨਾਂ ਦੀ ਟੀਮ ਵੱਲੋਂ ਫੈਲਾਇਆ ਗਿਆ।